ਮੁੰਡੀਆ ਸਾਹਿਬ ਜਦੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਤਾਂ ਉਹਨਾਂ ਨੇ ਕਿਹਾ ਕਿ ਮੈਂ ਉੱਥੇ ਉੱਠ ਕੇ ਕਿਹਾ ਹੈ ਕਿ ਸਰ, ਜਿਹੜਾ ਸੋਲਾਂ ਸੌ ਕਰੋੜ ਰੁਪਏ ਜਿਹੜਾ ਹੈ ਉਹ ਬਹੁਤ ਘੱਟ ਹੈ। ਤਾਂ ਉਹਨਾਂ ਨੇ ਇੱਕ ਅੱਗੇ ਵੱਡੀ ਗੱਲ ਕਹੀ ਹੈ ਕਿ ਮੈਨੂੰ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ, "आपको हिंदी आती है?"
कहते आपको क्या हिंदी आती है? हिंदी में मैंने बोल तो दिया सोलह सौ करोड़। तो मैं कहा, सर, हिंदी भी मुझे मुझे आती है, लेकिन आपने सोलह सौ करोड़ रुपया कम दिया है ये।
ਪ੍ਰਧਾਨ ਮੰਤਰੀ ਸਾਹਿਬ ਸੋਚਦੇ ਹੋਣੇ ਮੈਨੂੰ ਹਿੰਦੀ 'ਚ ਡਿਮਾਂਡ ਕਰਦੇ ਤੇ ਮੈਂ ਸ਼ਾਇਦ ਪੂਰੀ ਕਰ ਦਿੰਦਾ, ਤੇ ਜੇ ਉਹਨਾਂ ਨੂੰ ਹਿੰਦੀ 'ਚ ਹੀ ਡਿਮਾਂਡ, ਅਸੀਂ ਤਾਂ ਸਾਰੀਆਂ ਭਾਸ਼ਾਵਾਂ 'ਚ ਹੱਥ ਜੋੜ ਕੇ ਸਾਰੀ ਪੰਜਾਬ ਦੀ ਜਨਤਾ ਉਹਨਾਂ ਨੂੰ ਹਿੰਦੀ ਛੱਡੋ, ਸਾਰੀਆਂ ਭਾਸ਼ਾਵਾਂ ਦੇ ਵਿੱਚ ਹੀ ਅਸੀਂ ਉਹਨਾਂ ਨੂੰ ਬੇਨਤੀ ਕਰਨ ਨੂੰ ਤਿਆਰ ਹਾਂ, ਸਾਨੂੰ ਪੈਕੇਜ ਦੇ ਦਿਓ।
ਅ, ਆਮ ਆਦਮੀ ਪਾਰਟੀ ਨੇ ਇੱਕ ਹੋਰ ਬਹੁਤ ਵੱਡਾ ਦਾਅਵਾ ਕੀਤਾ ਹੈ। ਉਹਨਾਂ ਦੇ ਟਵਿੱਟਰ ਹੈਂਡਲ ਦੇ ਉੱਤੇ ਪੋਸਟ ਹੈ ਕਿ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਆ, ਕਿਸਾਨਾਂ ਨੂੰ ਨਹੀਂ ਮਿਲੇ, ਉਹ ਆਪਣੀ ਪਾਰਟੀ ਦੇ ਲੋਕਾਂ ਨੂੰ ਮਿਲ ਕੇ ਜਿਹੜਾ ਚਲੇ ਗਏ ਨੇ।
ਉੱਥੇ ਇਦਾਂ ਲੱਗਦਾ ਸੀ ਜਿਹੜੇ ਉਹ ਜਿਹੜੇ ਕਿਸਾਨ ਭਰਾ ਖੜੇ ਸੀ ਨਾ, ਉਹ ਕਿਸਾਨ ਦੇ ਤੌਰ ਤੇ ਘੱਟ ਨਜ਼ਰ ਆ ਰਹੇ ਸੀ ਤੇ ਬੀਜੇਪੀ ਦੇ ਵਰਕਰ ਦੇ ਤੌਰ ਤੇ ਨਜ਼ਰ ਜ਼ਿਆਦਾ ਆ ਰਹੇ ਸੀ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਦਾ ਦੌਰਾ ਕੀਤਾ ਗਿਆ ਤੇ ਪੰਜਾਬ ਨੂੰ ਸਿਰਫ ਸੋਲਾਂ ਸੌ ਕਰੋੜ ਰੁਪਏ ਦਾ ਜਿਹੜਾ ਰਾਹਤ ਪੈਕੇਜ ਦਿੱਤਾ ਗਿਆ, ਜਿਸ ਤੋਂ ਬਾਅਦ ਸੂਬੇ ਦੀ ਸਰਕਾਰ ਅਤੇ ਆਮ ਆਦਮੀ ਪਾਰਟੀ ਨਾ ਖੁਸ਼ ਨਜ਼ਰ ਆਏ। ਇਸ ਵੇਲੇ ਮੇਰੇ ਨਾਲ ਆਮ ਆਦਮੀ ਪਾਰਟੀ ਤੋਂ ਐਕਟਿਵਿਸਟ ਸਰਦਾਰ ਗੁਰਚਰਨ ਸਿੰਘ ਚੰਨੀ ਮੌਜੂਦ ਨੇ। ਰਾਜਨੀਤੀ ਨੂੰ ਬੜੀ ਗਹਿਰਾਈ ਦੇ ਨਾਲ ਸਮਝਦੇ ਨੇ। Welcome ਕਰਦੇ ਉਹਨਾਂ ਦਾ। Sir, welcome.
ਧੰਨਵਾਦ ਜੀ ਅਮਨ ਜੀ। ਸਭ ਤੋਂ ਪਹਿਲੇ ਇੰਡੀਆ ਫਾਈਵ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਮੈਂ ਉਹਨਾਂ ਨੂੰ ਅਪੀਲ ਵੀ ਕਰਾਂਗਾ, ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਹੀ ਸਾਡੇ ਦਰਸ਼ਕ ਜਿਹੜੇ ਨੇ, ਅਸੀਂ ਸਾਰੇ ਮਿਲ ਕੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜਿਹੜਾ ਇਹ ਔਖੀ ਘੜੀ ਸਾਡੇ ਪੰਜਾਬ ਤੇ ਆਈ ਆ, ਇਹਨੂੰ ਸਾਨੂੰ ਮੁਕਾਬਲਾ ਕਰਨ ਦਾ ਬਲ ਬਖਸ਼ੇ ਤੇ ਸਾਨੂੰ ਤਾਕਤ ਬਖਸ਼ੇ, ਅਸੀਂ ਇਹਦਾ ਮੁਕਾਬਲਾ ਕਰ ਸਕੀਏ।
ਜੀ, ਸੋਲਾਂ ਸੌ ਕਰੋੜ ਰੁਪਏ ਦਾ ਸਿਰਫ ਜਿਹੜਾ ਰਾਹਤ ਪੈਕੇਜ, ਪੰਜਾਬ ਸਰਕਾਰ ਨੇ ਵੀਹ ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ ਸੀਗੀ। ਕੀ ਘਾਟੇ ਪੂਰੇ ਹੋ ਜਾਣਗੇ ਸੋਲਾਂ ਸੌ ਕਰੋੜ ਰੁਪਏ ਦੇ ਨਾਲ?
ਦੇਖੋ, ਇਹ ਜਿਹੜੀ ਸੈਂਟਰ ਗਵਰਨਮੈਂਟ ਹੈ ਨਾ, ਬੀਜੇਪੀ ਦੀ ਸੈਂਟਰ ਗਵਰਨਮੈਂਟ, ਇਹਨੇ ਹਮੇਸ਼ਾ ਹੀ ਪੰਜਾਬ ਦੇ ਨਾਲ ਧੱਕਾ ਕੀਤਾ। ਮੇਰਾ ਕਹਿਣ ਤੋਂ ਭਾਵ ਹੈ ਵੀ ਜੋ ਬਣਦਾ ਹੱਕ ਆ ਉਹ ਨਹੀਂ ਦਿੰਦੇ ਤੇ ਐਵੇਂ ਝੁੰਗਾ ਮੁੰਗਾ ਦੇ ਕੇ ਤੇ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਂ ਬੇਨਤੀ ਕਰਦਾ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਵੀ ਉਹਨਾਂ ਨੂੰ ਜਿੰਨੀ ਖੁੱਲ੍ਹਦਿਲੀ ਨਾਲ ਉਹ ਆਂਧਰਾ ਪ੍ਰਦੇਸ਼ ਨੂੰ ਤੇ ਬਿਹਾਰ ਨੂੰ ਪੈਕੇਜ ਦਿੰਦੇ ਨੇ, ਜਿਸ ਖੁਸ਼ੀ ਨਾਲ ਖੁਸ਼ਦਿਲੀ ਨਾਲ ਉਹ ਯੂਪੀ ਦੇ ਵਿੱਚ ਇਨਵੈਸਟਮੈਂਟਸ ਕਰਵਾਉਂਦੇ ਨੇ, ਉੱਥੇ ਪੈਕੇਜ ਦਿੰਦੇ ਨੇ, ਉਸੇ ਖੁਸ਼ਦਿਲੀ ਨਾਲ ਉਹਨਾਂ ਨੂੰ ਪੰਜਾਬ ਨੂੰ ਇਹ ਪੈਕੇਜ ਦੇਣਾ ਚਾਹੀਦਾ, ਉਸ ਲੈਵਲ ਦਾ ਪੈਕੇਜ ਦੇਣਾ ਚਾਹੀਦਾ। ਸੋਲਾਂ ਸੌ ਕਰੋੜ ਰੁਪਈਆ ਜਿਹੜਾ ਇਸ ਔਖੀ ਘੜੀ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਜ਼ਿਮੀਂਦਾਰ ਭਰਾਵਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਘੱਟੋ ਘੱਟ ਸਾਢੇ ਚਾਰ ਲੱਖ ਜਿਹੜੀ ਏਕੜ ਫਸਲ ਆ ਉਹ ਤਬਾਹ ਹੋ ਗਈ ਆ, ਤੇ ਕਈ ਤਾਂ ਜ਼ਮੀਨਾਂ ਇਸ ਤਰ੍ਹਾਂ ਦੀਆਂ ਨੇ ਜਿੱਥੇ ਪੰਜ ਪੰਜ ਛੇ ਛੇ ਫੁੱਟ ਉੱਤੇ ਗਾਰ ਚੜ੍ਹ ਗਈ, ਉਹਨੂੰ ਪੱਧਰਾ ਕਰਨ ਲਈ ਵੀ ਬੜੀ ਪੈਸਾ ਵੀ ਖਰਚ ਹੋਏਗਾ ਤੇ ਜਿਸਮਾਨੀ ਤੌਰ ਤੇ ਵੀ ਲੇਬਰ ਵੀ ਉੱਥੇ ਲਗਾਉਣੀ ਪਏਗੀ। ਮੈਂ ਮੋਦੀ ਸਾਹਿਬ ਨੂੰ ਇਹ ਬੇਨਤੀ ਕਰਦਾ, ਤੁਸੀਂ ਪੰਜਾਬ ਇੱਕ ਉਹ ਸੂਬਾ ਹੈ ਜਿਨੇ ਖਾਸ ਕਰਕੇ ਜ਼ਿਮੀਂਦਾਰ ਭਰਾਵਾਂ ਨੇ ਹਰਿਤ ਕ੍ਰਾਂਤੀ ਲਿਆ ਕੇ ਪੰਜਾਬ ਨੂੰ ਅਨਾਜ ਦੇ ਪੱਖੋਂ ਸਾਰੇ ਹਿੰਦੁਸਤਾਨ ਨੂੰ ਪੰਜਾਬ ਨੇ ਆਪਣੇ ਸੈਲਫ ਡਿਪੈਂਡੈਂਟ ਬਣਾਇਆ। ਇਹ ਨਹੀਂ ਤਾਂ ਇੱਕ ਲੰਬਾ ਸਮਾਂ ਹੁੰਦਾ ਸੀ ਜਦੋਂ ਬਾਹਰੋਂ ਇੰਪੋਰਟ ਕਰਨੀ ਪੈਂਦੀ ਸੀ ਕਣਕ ਵੀ ਤੇ ਚਾਵਲ ਵੀ। ਅੱਜ ਹਿੰਦੁਸਤਾਨ ਦੇ ਵਿੱਚ ਸਾਰੀਆਂ ਹੀ ਇਹ ਜਿਹੜੀਆਂ ਭਾਵੇਂ ਚਾਵਲ ਹੋਣ, ਭਾਵੇਂ ਅਨਾ ਕਣਕ ਹੋਵੇ, ਇਹਦੇ ਸਾਰਿਆਂ ਦੇ ਬਫਰ ਸਟਾਕਸ ਪਏ ਨੇ। ਉਹ ਸਿਰਫ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਪੰਜਾਬ ਦਾ। ਇਸ ਕਰਕੇ ਮੋਦੀ ਸਾਹਿਬ ਨੂੰ ਪੰਜਾਬ ਦੇ ਉਹਨਾਂ ਜ਼ਿਮੀਂਦਾਰ ਭਰਾਵਾਂ ਨੂੰ ਜਿਨ੍ਹਾਂ ਨੇ ਹਿੰਦੁਸਤਾਨ ਨੂੰ ਭਾਵੇਂ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਸੀ ਜਾਂ ਉਸ ਤੋਂ ਪਹਿਲੇ ਆਜ਼ਾਦੀ ਦਾ ਆਜ਼ਾਦੀ ਲੈਣੀ ਸੀ ਉਸ ਵੇਲੇ ਸੁਤੰਤਰਤਾ ਸੰਗਰਾਮ ਦੇ ਵਿੱਚ ਤੇ ਜਾਂ ਫਸਲ ਪੈਦਾ ਕਰ ਕਰਨ ਦੇ ਵਿੱਚ ਹਿੰਦੁਸਤਾਨ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ, ਉਹਨਾਂ ਜ਼ਿਮੀਂਦਾਰ ਭਰਾਵਾਂ ਦਾ ਖਿਆਲ ਰੱਖਦੇ ਹੋਏ, ਪੰਜਾਬ ਨੂੰ ਆਪਣਾ ਹੀ ਸੂਬਾ ਸਮਝਦੇ ਹੋਏ, ਕਿਉਂਕਿ ਮੈਂ ਮਹਿਸੂਸ ਕਰਦਾ ਵੀ ਜਿਹੜੀਆਂ ਸਟੇਟਾਂ ਦੇ ਵਿੱਚ ਬੀਜੇਪੀ ਦੀ ਗੌਰਮੈਂਟ ਨਹੀਂ ਹੈ, ਉੱਥੇ ਉਹ ਥੋੜ੍ਹਾ ਜਿਹਾ ਇਹੋ ਜਿਹੀ ਵਿਤਕਰੇ ਵਾਲੀ ਗੱਲ ਕਰਦੇ ਨੇ, ਉਹਨਾਂ ਖੁੱਲ੍ਹ ਦਿਲੀ ਨਾਲ ਪੈਕੇਜ ਨਹੀਂ ਦਿੰਦੇ ਜਿੰਨਾ ਉਹਨਾਂ ਨੂੰ ਦੇਣਾ ਚਾਹੀਦਾ। ਪੰਜਾਬ ਇੱਕ ਬਾਰਡਰ ਸਟੇਟ ਵੀ ਆ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਵੀ ਇਹੋ ਜਿਹੀ ਪ੍ਰੋਬਲਮ ਆਏਗੀ ਉਹਦਾ ਅਸਰ ਇੰਟਰਨੈਸ਼ਨਲ ਬਾਰਡਰਸ 'ਤੇ ਵੀ ਪੈਂਦਾ। ਪੰਜਾਬ ਉਹ ਸੂਬਾ ਜਿਹਦੀ ਜਨਤਾ ਨੇ ਜਦੋਂ ਵੀ ਔਖੀ ਘੜੀ ਆਈ ਹੈ, ਚਾਹੇ ਕੋਈ ਯੁੱਧ ਦਾ ਮੌਕਾ ਆਇਆ, ਚਾਹੇ ਕੋਈ ਹੜ੍ਹ ਆਇਆ, ਚਾਹੇ ਕੋਈ ਕਿਸੇ ਹੋਰ ਤਰਾਸਦੀ ਆਈ ਆ, ਪੰਜਾਬ ਦੇ ਲੋਕਾਂ ਨੇ ਬੜੇ ਵੱਡੇ ਲੈਵਲ ਤੇ ਅੱਗੇ ਵੱਧ ਚੜ੍ਹ ਕੇ ਹਿੱਸਾ ਪਾ ਕੇ ਹਿੰਦੁਸਤਾਨ ਦੇ ਬਾਕੀ ਸੂਬਿਆਂ 'ਚ ਵੀ ਮਦਦ ਕੀਤੀ ਆ।
ਮੁੰਡੀਆ ਸਾਹਿਬ, ਜਦੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਤਾਂ ਉਹਨਾਂ ਨੇ ਕਿਹਾ ਕਿ ਮੈਂ ਉੱਥੇ ਉੱਠ ਕੇ ਕਿਹਾ ਕਿ ਸਰ, ਜਿਹੜਾ ਸੋਲਾਂ ਸੌ ਕਰੋੜ ਰੁਪਏ ਜਿਹੜਾ ਹੈ ਉਹ ਬਹੁਤ ਘੱਟ ਹੈ, ਤਾਂ ਉਹਨਾਂ ਨੇ ਇੱਕ ਅੱਗੇ ਵੱਡੀ ਗੱਲ ਕਹੀ ਹੈ ਕਿ ਮੈਨੂੰ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਆਪਕੋ ਹਿੰਦੀ ਆਤੀ ਹੈ।
ਮੈਂ ਮੈਂ ਸੋਚਦਾ ਵੀ ਪ੍ਰਧਾਨ ਮੰਤਰੀ ਸਾਹਿਬ ਸੋਚਦੇ ਹੋਣੇ ਮੈਨੂੰ ਹਿੰਦੀ 'ਚ ਡਿਮਾਂਡ ਕਰਦੇ ਤੇ ਮੈਂ ਸ਼ਾਇਦ ਪੂਰੀ ਕਰ ਦਿੰਦਾ, ਤੇ ਜੇ ਉਹਨਾਂ ਨੂੰ ਹਿੰਦੀ 'ਚ ਹੀ ਡਿਮਾਂਡ, ਅਸੀਂ ਤਾਂ ਸਾਰੀਆਂ ਭਾਸ਼ਾਵਾਂ 'ਚ ਹੱਥ ਜੋੜ ਕੇ ਸਾਰੀ ਪੰਜਾਬ ਦੀ ਜਨਤਾ ਉਹਨਾਂ ਨੂੰ ਹਿੰਦੀ ਛੱਡੋ, ਸਾਰੀਆਂ ਭਾਸ਼ਾਵਾਂ ਦੇ ਵਿੱਚ ਹੀ ਅਸੀਂ ਉਹਨਾਂ ਨੂੰ ਬੇਨਤੀ ਕਰਨ ਨੂੰ ਤਿਆਰ ਹਾਂ, ਸਾਨੂੰ ਪੈਕੇਜ ਦੇ ਦਿਓ। ਜਿਹੜੀ ਭਾਸ਼ਾ 'ਚ ਕਹਿਣਗੇ ਅਸੀਂ ਸਾਰੇ ਪੰਜਾਬ ਦੇ ਲੋਕ ਉਸ ਭਾਸ਼ਾ 'ਚ ਉਹਨਾਂ ਨੂੰ ਬੇਨਤੀ ਕਰਨਗੇ। ਮੈਂ ਇੱਕ ਹੋਰ ਮੋਦੀ ਸਾਹਿਬ ਦੇ ਧਿਆਨ ਵਿੱਚ ਇੱਕ ਗੱਲ ਲਿਆਉਣਾ ਚਾਹੁੰਦਾ, ਹਿੰਦੁਸਤਾਨ ਦੀ ਜਿਹੜੇ ਸਾਰੇ ਮਿਨਿਸਟਰਸ ਨੇ, ਯੂਨੀਅਨ ਮਿਨਿਸਟਰਸ ਨੇ, ਉਹਨਾਂ ਦੀ ਵੀ ਇਹ ਨੌਲੇਜ 'ਚ ਗੱਲ ਲਿਆਉਣਾ ਚਾਹੁੰਦਾ। ਜਦੋਂ ਤਾਂ ਅਫਗਾਨਿਸਤਾਨ ਵਰਗੇ ਮੁਲਕ ਦੇ ਉੱਤੇ ਕੋਈ ਆਪਦਾ ਆਉਂਦੀ ਹੈ, ਉੱਥੇ ਭੁਚਾਲ ਆਉਂਦਾ, ਤੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਅਗਲੇ ਦਿਨ ਹੀ ਖੜ੍ਹੇ ਹੋ ਕੇ ਇਹ ਕਹਿ ਦਿੰਦੇ ਨੇ, ਅਸੀਂ ਸਾਡਾ ਦੇਸ਼ ਅਫਗਾਨਿਸਤਾਨ ਦੇ ਨਾਲ ਬਹੁਤ ਡਟ ਕੇ ਖੜਾ, ਪਰ ਪੰਜਾਬ ਦੇ ਵਿੱਚ ਉਹਨਾਂ ਨੂੰ ਇਸ ਨੁਕਸਾਨ ਨੂੰ ਦੇਖਣ ਆਉਣ ਲਈ ਵੀ ਤੇ ਇਹ ਝੁੰਗੇ ਵਾਲਾ ਛੋਟਾ ਜਿਹਾ ਪੈਕੇਜ ਦੇਣ ਲਈ ਵੀ ਇੰਨੇ ਦਿਨ ਪਤਾ ਨਹੀਂ ਕਿਉਂ ਲੱਗ ਗਏ ਨੇ। ਇਹ ਮੈਨੂੰ ਬੜੀ ਹੈਰਾਨਗੀ ਦੀ ਗੱਲ ਆ ਵੀ ਪੰਜਾਬ ਤਾਂ ਆਪਣਾ ਸੂਬਾ, ਅਫਗਾਨਿਸਤਾਨ ਤਾਂ ਚਲੋ ਮੈਂ ਇਨਸਾਨੀਅਤ ਦੇ ਨਾਤੇ ਕਹਿੰਦਾ ਉਹਨਾਂ ਨੂੰ ਇੰਟਰਨੈਸ਼ਨਲ ਲੈਵਲ 'ਤੇ ਵੀ ਇਹ ਕਰਨਾ ਚਾਹੀਦਾ, ਬਹੁਤ ਅੱਛੀ ਗੱਲ ਆ, ਕੋਈ ਮਾੜੀ ਗੱਲ ਨਹੀਂ ਆ, ਪਰ ਇਹ ਨਹੀਂ ਹੋਣਾ ਚਾਹੀਦਾ ਵੀ ਅਸੀਂ ਆਪਣੇ ਪੰਜਾਬ ਵਰਗੇ ਖਾਸ ਸੂਬੇ ਨੂੰ ਇਗਨੋਰ ਕਰੀਏ ਤੇ ਦੂਜੀਆਂ ਕੰਟਰੀਆਂ ਵਾਸਤੇ ਅਸੀਂ ਹਮਦਰਦੀ ਦਿਖਾਈਏ। ਇਹ ਇਹ ਨਹੀਂ ਹੋਣਾ ਚਾਹੀਦਾ। ਮੈਂ ਇੱਕ ਵਾਰੀ ਫਿਰ ਸਾਰੇ ਹੀ ਹਿੰਦੁਸਤਾਨ ਦੇ ਯੂਨੀਅਨ ਮਿਨਿਸਟਰਸ ਨੂੰ ਤੇ ਉਹਨਾਂ ਦੇ ਪ੍ਰਧਾਨ ਮੰਤਰੀ ਸਾਹਿਬ, ਜਿਹੜੇ ਸਾਡੇ ਵੀ ਪ੍ਰਧਾਨ ਮੰਤਰੀ ਸਾਹਿਬ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਡੀ ਜਿਹੜੀ ਪੰਜਾਬ ਦੀ ਮੰਗ ਸੀ ਨਾ ਵੀਹ ਹਜ਼ਾਰ ਕਰੋੜ, ਉਹਦੇ 'ਤੇ ਗੌਰ ਕੀਤਾ ਜਾਵੇ ਤੇ ਸਾਨੂੰ ਇਹ ਜਿਹੜਾ ਤੁਸੀਂ ਸਾਈ ਬਿਆਨਾ ਦੇ ਗਏ ਹੋ ਨਾ, ਤੇ ਇਹਦੇ ਨਾਲ ਬਾਕੀ ਪੇਮੈਂਟ ਵੀ ਹੁਣ ਕਰਕੇ ਸਾਨੂੰ ਇਸ ਦੇ ਸਾਡੀ ਮਦਦ ਕਰੋ, ਸਾਡੇ ਜ਼ਖਮਾਂ 'ਤੇ ਮਲਮ ਲਗਾਓ, ਸੋਲਾਂ ਸੌ ਕਰੋੜ ਵਰਗਾ ਪੈਕੇਜ ਦੇ ਕੇ ਜ਼ਖਮਾਂ 'ਤੇ ਲੂਣ ਨਾ ਲਗਾਓ।
ਉੱਥੇ ਹੀ ਸਿਸੋਦੀਆ ਸਾਹਿਬ ਨੇ ਵੀ ਟਵੀਟ ਕੀਤਾ ਹੈ ਕਿ ਉਹਨਾਂ ਨੇ ਕਿਹਾ ਕਿ ਕਾਰਪੋਰੇਟ ਘਰਾਣਿਆਂ ਦਾ ਲੱਖਾਂ ਕਰੋੜਾਂ ਰੁਪਏ ਦਾ ਜਿਹੜਾ ਕਰਜ਼ਾ ਉਹ ਮਾਫ ਕੀਤਾ ਜਾ ਸਕਦਾ ਹੈ ਤੇ ਪੰਜਾਬ ਜਿਹੜਾ ਜਿਹੜਾ ਦੇਸ਼ ਨੂੰ, ਪੂਰੇ ਦੇਸ਼ ਨੂੰ ਅੰਨ ਦਿੰਦਾ ਹੈ, ਉੱਥੋਂ ਜਿਹੜਾ ਸੋਲਾਂ ਸੌ ਕਰੋੜ ਰੁਪਏ ਦਾ ਸਿਰਫ ਪੈਕੇਜ, ਕੀ ਕਾਰਪੋਰੇਟ ਘਰਾਣੇ ਚੰਗੇ ਹੋ ਗਏ ਪੰਜਾਬ ਦੇ ਨਾਲੋਂ?
ਦੇਖੋ, ਇਹ ਸਾਡੀ ਸਾਡੇ ਦੇਸ਼ ਦੀ ਨਾ ਇਹ ਬੜੀ ਵੱਡੀ ਤਰਾਸਦੀ ਰਹੀ ਹੈ। ਮੈਂ ਨਹੀਂ ਕਹਿੰਦਾ ਵੀ ਕਾਰਪੋਰੇਟ ਘਰਾਣਿਆਂ ਨੂੰ ਜਿਹੜੇ ਜਿਹਨਾਂ ਦਾ ਜੀ ਡੀ ਪੀ ਦੇ ਵਿੱਚ ਬੜਾ ਵੱਡਾ ਯੋਗਦਾਨ, ਉਹਨਾਂ ਦੀ ਹੈਲਪ ਕਰਨੀ ਚਾਹੀਦੀ ਆ। ਮੈਂ ਇਹ ਮਹਿਸੂਸ ਕਰਦਾ ਵੀ ਜਿਹੜਾ ਇਹ ਕਾਰਪੋਰੇਟ ਘਰਾਣਿਆਂ ਵੱਲ ਮੋਦੀ ਸਾਹਿਬ ਦਾ ਜਾਂ ਸੈਂਟਰਲ ਗੌਰਮੈਂਟ ਦਾ ਜਿਹੜਾ ਝੁਕਾਅ ਹੈ, ਉਹ ਇੰਨਾ ਨਹੀਂ ਹੋਣਾ ਚਾਹੀਦਾ। ਠੀਕ ਹੈ, ਕਿਸੇ ਵੀ ਕੰਟਰੀ ਨੂੰ ਤਰੱਕੀ ਕਰਨ ਲਈ ਇਹਨਾਂ ਦੀ ਵੀ ਲੋੜ ਹੈ, ਪਰ ਉਸ ਉਹਨਾਂ ਦੀ ਇਸ ਕੋਸਟ ਦੇ ਉੱਤੇ ਸਾਨੂੰ ਸਾਡੇ ਜ਼ਿਮੀਂਦਾਰ ਭਰਾ ਤੇ ਮਜ਼ਦੂਰ, ਦਿਹਾੜੀਦਾਰ, ਜਿਹੜੇ ਗਰੀਬ ਲੋਕ, ਜਿਹੜੇ ਇਸ ਹੜ੍ਹ ਦੀ ਮਾਰ ਦੇ ਨਾਲ ਜ਼ਿਮੀਂਦਾਰ ਭਰਾਵਾਂ ਦਾ ਫਸਲਾਂ ਦਾ ਨੁਕਸਾਨ ਹੋਇਆ, ਆਪਣੇ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਟਿਊਬਵੈੱਲਾਂ ਦਾ ਨੁਕਸਾਨ ਹੋਇਆ, ਤੇ ਮਜ਼ਦੂਰ ਭਰਾ ਜਿਹੜੇ ਵਰਕਰਸ ਨੇ ਉਹਨਾਂ ਦੀ ਤਾਂ ਰੋਜ਼ੀ ਰੋਟੀ ਮਾਰੀ ਗਈ। ਇਹਨਾਂ ਸਾਰਿਆਂ ਵਾਸਤੇ ਮੋਦੀ ਸਾਹਿਬ ਨੂੰ ਖੁੱਲ੍ਹ ਦਿਲੀ ਨਾਲ ਪੈਕੇਜ ਦੇਣਾ ਚਾਹੀਦਾ। ਥੋੜ੍ਹਾ ਜਿਹਾ ਪੈਕੇਜ ਜਿਹੜਾ ਉੱਧਰੋਂ ਘਟਾ ਲੈਣ ਜਿਹੜੇ ਕਾਰਪੋਰੇਟ ਘਰਾਣਿਆਂ ਦਾ, ਤੇ ਇਹਨਾਂ ਨੂੰ ਦੇ ਕੇ ਤੇ ਪੰਜਾਬ ਨੂੰ, ਮੈਂ ਨਹੀਂ ਕਹਿੰਦਾ ਬਈ ਸਿਰਫ ਪੰਜਾਬ ਦਾ ਹੀ ਗੌਰ, ਉਹਨਾਂ ਨੇ ਸਾਰੇ ਹਿੰਦੁਸਤਾਨ ਦਾ ਗੌਰ ਕਰਨਾ। ਬੜੀ ਚੰਗੀ ਗੱਲ ਆ, ਜੋ ਪੰਜਾਬ ਵਾਸਤੇ ਥੋੜ੍ਹੀ ਖੁੱਲ੍ਹ ਦਿਲੀ ਨਾਲ ਸੋਚਣਗੇ ਤਾਂ ਸਾਨੂੰ ਖੁਸ਼ੀ ਹੋਏਗੀ।
ਚਲਦੇ ਚਲਦੇ ਇੱਕ ਆਖਰੀ ਸਵਾਲ, ਆਮ ਆਦਮੀ ਪਾਰਟੀ ਨੇ ਇੱਕ ਹੋਰ ਬਹੁਤ ਵੱਡਾ ਦਾਅਵਾ ਕੀਤਾ ਹੈ। ਉਹਨਾਂ ਦੇ ਟਵਿੱਟਰ ਹੈਂਡਲ ਦੇ ਉੱਤੇ ਪੋਸਟ ਹੈ ਕਿ ਜਿਹੜੇ ਪ੍ਰਧਾਨ ਮੰਤਰੀ ਸਾਹਿਬ ਆ ਕਿਸਾਨਾਂ ਨੂੰ ਨਹੀਂ ਮਿਲੇ, ਉਹ ਆਪਣੀ ਪਾਰਟੀ ਦੇ ਲੋਕਾਂ ਨੂੰ ਮਿਲ ਕੇ ਜਿਹੜਾ ਚਲੇ ਗਏ ਨੇ।
ਇਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਪਰ ਮੈਂ ਜੋ ਉਦੋਂ ਜੋ ਵੀ ਟੀਵੀ ਚੈਨਲ 'ਤੇ ਦੇਖਿਆ ਜਾਂ ਜੋ ਮੈਂ ਮਹਿਸੂਸ ਕੀਤਾ, ਉੱਥੇ ਇਦਾਂ ਲੱਗਦਾ ਸੀ ਜਿਹੜੇ ਉਹ ਜਿਹੜੇ ਕਿਸਾਨ ਭਰਾ ਖੜ੍ਹੇ ਸੀ ਨਾ, ਉਹ ਕਿਸਾਨ ਦੇ ਤੌਰ 'ਤੇ ਘੱਟ ਨਜ਼ਰ ਆ ਰਹੇ ਸੀ ਅਤੇ ਬੀਜੇਪੀ ਦੇ ਵਰਕਰ ਦੇ ਤੌਰ 'ਤੇ ਨਜ਼ਰ ਜ਼ਿਆਦਾ ਆ ਰਹੇ ਸੀ, ਕਿਉਂਕਿ ਉਹਨਾਂ ਨੂੰ ਜੇ ਉਹ ਐਕਚੁਅਲੀ ਤਾਂ ਹੈਗੇ ਤਾਂ ਕਿਸਾਨ ਹੀ ਨੇ, ਪਰ ਉਹ ਉਹਨਾਂ ਦਾ ਥੋੜ੍ਹੀ ਅਟੈਚਮੈਂਟ ਬੀਜੇਪੀ ਨਾਲ ਹੋਣ ਕਰਕੇ ਉਹਨਾਂ ਨੂੰ ਉਸ ਵੇਲੇ ਮੌਕੇ 'ਤੇ ਰੋਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੀਦਾ ਸੀ ਵੀ ਸਾਡਾ ਪੈਕੇਜ ਵੱਡਾ ਕਰੋ, ਸਾਨੂੰ ਵੱਡੇ ਪੈਕੇਜ ਦੀ ਲੋੜ ਆ।
ਉੱਥੇ ਬਿੱਟੂ- ਬਿੱਟੂ ਸਾਹਿਬ ਵੀ ਮੌਜੂਦ ਸਨ, ਸੁਨੀਲ ਜਾਖੜ ਜੀ ਵੀ ਮੌਜੂਦ ਸਨ, ਪਰ ਉਹਨਾਂ ਨੇ ਇਦਾਂ ਦੀ ਕੋਈ ਗੱਲ ਜਿਹੜੀ ਉਹ ਨਹੀਂ ਛੇੜੀ।
ਦੇਖੋ, ਭਾਵੇਂ ਸਰ ਰਵਨੀਤ ਸਿੰਘ ਬਿੱਟੂ ਹੋਣ, ਭਾਵੇਂ ਸੁਨੀਲ ਜਾਖੜ ਜੀ ਹੋਣ, ਇਹ ਇਸ ਪਾਰਟੀ ਦੇ ਵਿੱਚ ਇਹ ਜਦੋਂ ਪ੍ਰਧਾਨ ਮੰਤਰੀ ਦੇ ਸਾਹਿਬ ਦੇ ਸਾਹਮਣੇ ਇਹ ਕੋਈ ਵੀ ਆਪਣੀ ਗੱਲ ਜਿਹੜੀ ਹੈ ਖੁੱਲ੍ਹ ਕੇ ਨਹੀਂ ਕਰਦੇ। ਇਹਨਾਂ ਨੂੰ ਸਾਰਿਆਂ ਨੂੰ ਉਸ ਵੇਲੇ ਮੌਕੇ 'ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿਣਾ ਚਾਹੀਦਾ ਸੀ ਵੀ ਸਾਡਾ ਪੈਕੇਜ ਵੱਡਾ ਕਰੋ। ਜਿੱਦਾਂ ਮੁੰਡੀਆ ਸਾਹਿਬ ਨੇ ਬੇਨਤੀ ਕੀਤੀ ਹੈ ਨਾ ਮੰਤਰੀ ਸਾਹਿਬ ਨੇ, ਉਸ ਤਰ੍ਹਾਂ ਇਹਨਾਂ ਨੂੰ ਮੁੰਡੀਆ ਸਾਹਿਬ ਦੀ ਗੱਲ ਦੇ ਵਿੱਚ ਉਹਨਾਂ ਦੀ ਗੱਲ ਨੂੰ ਐਪਰੀਸ਼ੀਏਟ ਕਰਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਇਸ ਗੱਲ ਲਈ ਥੋੜ੍ਹਾ ਪ੍ਰੈਸ਼ਰਾਈਜ਼ ਕਰਨਾ ਚਾਹੀਦਾ ਸੀ ਵੀ ਤੁਸੀਂ ਸਾਡੇ ਪੰਜਾਬ ਵਿੱਚ ਆਏ ਹੋ, ਪੰਜਾਬ ਦੇ ਵਿੱਚ ਵੱਡਾ ਪੈਕੇਜ ਦੇ ਕੇ ਜਾਓ, ਸਾਡੀਆਂ ਜਿਹੜੀਆਂ ਬਹੁਤ ਵੱਡੇ ਨੁਕਸਾਨ ਹੋਏ ਨੇ, ਸਾਡੇ ਨੁਕਸਾਨਾਂ ਦੀ ਭਰਪਾਈ ਕਰਕੇ ਜਾਓ।
ਬਹੁਤ ਬਹੁਤ ਧੰਨਵਾਦ।
ਓਕੇ ਜੀ, ਧੰਨਵਾਦ। ਇੱਕ ਵਾਰੀ ਫੇਰ ਸਾਰੇ ਹੀ ਇੰਡੀਆ ਫਾਈਵ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮੇਰੇ ਨਾਲ ਸੀਗੇ ਸਰਦਾਰ ਗੁਰਚਰਨ ਸਿੰਘ ਚੰਨੀ। ਤੁਸੀਂ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਸੂਬੇ ਦੇ ਵਿੱਚ ਨਾਰਾਜ਼ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਮੰਗ ਜਿਹੜੀ ਸੀਗੀ ਉਹ ਵੀਹ ਹਜ਼ਾਰ ਕਰੋੜ ਰੁਪਏ ਦੀ ਸੀ, ਪਰ ਸੋਲਾਂ ਸੌ ਕਰੋੜ ਰੁਪਏ ਜਿਹੜਾ। ਇਸ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗਾ ਲੱਗੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ। ਧੰਨਵਾਦ।